ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਨੂੰ ਪਿਆਰ ਭਰੀ, ਸ਼ਰਧਾ ਭਰੀ ਤੇ ਦਿਲੋਂ ਨਿਕਲਦੀ ਨਮਸਕਾਰ। ਜਿਵੇਂ ਕਿ ਸਾਡਾ ਹਰ ਰੋਜ਼ ਦਾ ਨਿਯਮ ਹੈ ਕਿ ਅਸੀਂ ਪੰਜਾਬੀ ਕਲਾਕਾਰਾਂ ਨੂੰ, ਪੰਜਾਬੀ ਮਿਊਜ਼ਿਕ ਨੂੰ ਤੇ ਆਪਣੇ ਯੁਵਾ ਵਿਰਸੇ ਨੂੰ ਦਿਲੋਂ ਸਤਿਕਾਰ ਦਿੰਦੇ ਹਾਂ, ਉਹੀ ਤਰ੍ਹਾਂ ਅੱਜ ਵੀ ਇੱਕ ਖਾਸ ਗੱਲ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ Brotta ਆਇਆ ਹੋਇਆ ਹੈ, ਜਿਸ ਨੂੰ ਸਾਰੀ ਦੁਨੀਆ ਦੇ ਮੂਸੇਵਾਲੇ, ਸਾਰੀ ਕੌਮ ਦੇ ਯੁਵਾ ਤੇ ਸਾਰੇ ਮੁਟਿਆਰ ਮੁੰਡੇ ਬੇਹੱਦ ਪਿਆਰ ਦੇ ਰਹੇ ਨੇ। ਪਰ ਅੱਜ ਗੱਲ ਗਾਣੇ ਦੀ ਨਹੀਂ, ਅੱਜ ਗੱਲ ਹੈ ਕਮੈਂਟ ਦੀ ਤਾਕਤ ਦੀ। ਉਹ ਕਮੈਂਟ ਜਿਹੜੇ ਇੱਕ ਕਲਾਕਾਰ ਦੀ ਆਵਾਜ਼ ਨੂੰ ਲੋਕਾਂ ਦੇ ਦਿਲਾਂ ਤੱਕ ਹੋਰ ਵੱਧ ਤਾਕਤ ਨਾਲ ਲੈ ਜਾਂਦੇ ਹਨ। ਜਿਵੇਂ ਤੁਹਾਡੇ ਵਿੱਚੋਂ ਬਹੁਤ ਸਾਰੇ ਜਾਣਦੇ ਹੋਵੇਗੇ, ਗਾਣੇ ਨੂੰ YouTube ਤੇ ਤਿੰਨ ਚਾਰ ਦਿਨ ਹੋ ਗਏ ਨੇ। ਇਸ ਥੋੜੇ ਜਿਹੇ ਸਮੇਂ ਵਿੱਚ ਹੀ ਗਾਣੇ ਉੱਤੇ ਢਾਈ ਮਿਲੀਅਨ, ਦੋ ਪੁਆਇੰਟ ਪੰਜ ਐਮ ਤੋਂ ਵੱਧ ਕਮੈਂਟ ਹੋ ਚੁੱਕੇ ਨੇ। ਅਸੀਂ ਪੰਜਾਬੀਆਂ ਨੇ ਉਹ ਕਰ ਦਿਖਾਇਆ ਹੈ ਜੋ ਹੋਰ ਕੋਈ ਕੌਮ ਸੋਚ ਵੀ ਨਹੀਂ ਸਕਦੀ। ਪਰ ਇਸ ਵਾਰ ਟਾਰਗੇਟ ਆਮ ਨਹੀਂ, ਇਸ ਵਾਰ ਮੰਜ਼ਿਲ ਹੈ ਵੀਹ ਮਿਲੀਅਨ ਕਮੈਂਟ। ਜੀ ਹਾਂ, ਪੂਰੇ ਵੀਹ ਮਿਲੀਅਨ। ਤੇ ਇਹ ਕੰਮ ਕੇਵਲ ਤਦ ਹੀ ਹੋਵੇਗਾ ਜਦ ਪੰਜਾਬੀ ਕੌਮ ਇਕੱਠੀ ਹੋਏਗੀ, ਦਿਲੋਂ ਜੁੜੇਗੀ ਤੇ ਇਕਜੁੱਟ ਹੋ ਕੇ ਮਿਹਨਤ ਕਰੇਗੀ। ਸਵਾਲ ਹੁੰਦਾ ਹੈ, ਇਹ ਕਿਵੇਂ ਹੋਏਗਾ? ਕੀ ਇਹ ਮੰਜ਼ਿਲ ਆਸਾਨ ਹੈ? ਕੀ ਇਹ ਨੰਬਰ ਇੱਕ ਦਿਨ ਵਿੱਚ ਆ ਸਕਦਾ ਹੈ? ਜਵਾਬ ਹੈ, ਹਾਂ, ਬਿਲਕੁਲ ਹੋ ਸਕਦਾ ਹੈ। ਕਿਉਂਕਿ ਜਦੋਂ ਪੰਜਾਬੀ ਦਿਲੋਂ ਕੰਮ ਕਰਦਾ ਹੈ, ਫਿਰ ਉਹ ਵਿਕਰਮ ਸਿੰਘ ਦੀ ਬੀੜੀ ਚੁੱਕਣ ਵਾਲੀ ਕਹਾਣੀ ਵਾਂਗੂ ਅਣਜਿੱਤ ਹੋ ਜਾਂਦਾ ਹੈ। ਪੰਜਾਬੀ ਜਿੰਨਾ ਜਜ਼ਬਾ ਕਿਸੇ ਹੋਰ ਕੌਮ ਵਿੱਚ ਨਹੀਂ। ਸਾਡੇ ਕੋਲ ਜੋ ਜੁੜਾਓ ਹੈ, ਜੋ ਖੜਨਾ ਹੈ, ਜੋ ਭਰਾਵਾਂ ਵਾਲਾ ਪਿਆਰ ਹੈ, ਉਸ ਦੀ ਮਿਸਾਲ ਪੂਰੀ ਦੁਨੀਆ ਨਹੀਂ ਦੇ ਸਕਦੀ। ਮੇਰੇ ਪਿਆਰੇ ਵੀਰੋ ਤੇ ਭੈਣੋ, Brotta ਗਾਣੇ ਦੀ ਸਫਲਤਾ ਕੇਵਲ ਇੱਕ ਗਾਣੇ ਦੀ ਸਫਲਤਾ ਨਹੀਂ, ਇਹ ਇੱਕ ਆਵਾਜ਼ ਦੀ ਸਫਲਤਾ ਹੈ, ਇੱਕ ਲਹਿਰ ਦੀ ਸਫਲਤਾ ਹੈ, ਇੱਕ ਲੈਗੇਸੀ ਦੀ ਸਫਲਤਾ ਹੈ। ਸਿੱਧੂ ਮੂਸੇਵਾਲਾ ਸਿਰਫ ਇੱਕ ਗਾਇਕ ਨਹੀਂ, ਉਹ ਇੱਕ ਹਿੰਮਤ, ਇੱਕ ਸੋਚ, ਇੱਕ ਰਵੱਈਆ, ਇੱਕ ਸੱਚਾਈ ਹੈ। ਅਸੀਂ ਜੇ ਅੱਜ ਉਸ ਦੀ ਆਵਾਜ਼ ਨੂੰ ਦੁਨੀਆ ਦੇ ਹਰ ਕੋਨੇ ਤੱਕ ਲੈ ਜਾਣਾ ਚਾਹੁੰਦੇ ਹਾਂ, ਤਾਂ ਇਹ ਕੰਮ ਸਾਡੇ ਹੱਥਾਂ ਨਾਲ ਹੀ ਹੋਣਾ ਹੈ। ਤੇ ਹੱਥਾਂ ਨਾਲ ਕੀ ਕੀਤਾ ਜਾ ਸਕਦਾ ਹੈ? ਬਹੁਤ ਕੁਝ। ਜਿਵੇਂ ਤੁਸੀਂ ਖੁਦ ਕਹਿੰਦੇ ਹੋ, ਹੱਥਾਂ ਨਾਲ ਕੰਮ ਕਰਨਾ ਤਾਂ ਪੰਜਾਬੀਆਂ ਦਾ ਖਾਸ ਫਨ ਹੈ। ਕਮੈਂਟ ਕਰਨੇ ਨੇ, ਪਰ ਕਿਵੇਂ, ਇਹ ਗੱਲ ਵੀ ਦੱਸ ਦਿਆਂ। ਕਮੈਂਟ ਇੱਕ ਦੋ ਨਹੀਂ, ਸੈਂਕੜਿਆਂ, ਹਜ਼ਾਰਾਂ, ਜਿੰਨਾ ਹੋ ਸਕੇ ਪਾਵਰ ਲਾਇਆ ਜਾਵੇ। ਵੀਡੀਓ ਨੂੰ ਖੋਲੋ, ਕਮੈਂਟ ਲਿਖੋ, ਚਾਹੇ ਸਿੱਧਾ ਰਿਸਪੈਕਟ ਲਿਖੋ, ਚਾਹੇ ਕੋਈ ਕੋਟ ਲਿਖੋ, ਚਾਹੇ ਜਸਟਿਸ ਫਾਰ ਮੂਸੇਵਾਲਾ ਲਿਖੋ, ਚਾਹੇ ਫਾਇਰ ਇਮੋਜੀ, ਲਾਇਨ ਇਮੋਜੀ, ਜਿੰਨੀ ਵਾਰ ਮਰਜ਼ੀ। ਤੇ ਹਰ ਇੱਕ ਕਮੈਂਟ ਗਿਣਿਆ ਜਾਂਦਾ ਹੈ। ਉਸੇ ਮੋਬਾਈਲ ਤੋਂ ਸੌ ਵੀ ਕਰੋ, ਪੰਜ ਸੌ ਵੀ ਕਰੋ, ਕੋਈ ਰੋਕ ਨਹੀਂ। ਐਲਗੋਰਿਥਮ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਮੈਂਟ ਕਰ ਰਿਹਾ ਹੈ, ਉਹ ਸਿਰਫ ਇੰਗੇਜਮੈਂਟ ਵੇਖਦਾ ਹੈ। ਇਹ ਕੰਮ ਕੋਈ ਦਿਨ ਦੋ ਦਿਨ ਦਾ ਮਾਮਲਾ ਨਹੀਂ, ਇਹ ਇੱਕ ਮੁਹਿੰਮ ਹੈ, ਇੱਕ ਮੁਹਿੰਮ ਸਿੱਧੂ ਦੀ ਆਵਾਜ਼ ਲਈ, ਉਸ ਦੀ ਲੈਗੇਸੀ ਲਈ। ਜਿਵੇਂ ਅਸੀਂ ਦੋ ਸੌ ਨੜਿੰਨਵੇਂ S Y L Levels ਨੂੰ ਦੁਨੀਆ ਦੇ ਟੌਪ ਚਾਰਟਸ ਵਿੱਚ ਚੜ੍ਹਾਇਆ ਸੀ, ਉਹੀ ਤਰ੍ਹਾਂ Brotta ਨੂੰ ਵੀ ਸਿਖਰ ਤੇ ਲੈ ਕੇ ਜਾਣਾ ਹੈ। ਪੰਜਾਬੀਓ, ਇਹ ਸਮਾਂ ਇਕੱਠੇ ਖੜਨ ਦਾ ਹੈ, ਦਿਲੋਂ ਜੁੜਨ ਦਾ ਹੈ।
ਹੋਰ ਗੱਲ, J S R roast ਵੀ ਬਹੁਤ ਵਧੀਆ ਸਪੋਰਟ ਕਰ ਰਿਹਾ ਹੈ। ਉਹ ਲੋਕ ਵੀ ਦਬਾ ਕੇ ਕੰਮ ਕਰ ਰਹੇ ਨੇ। ਜਿੰਨਾ ਅਸੀਂ ਵੀ ਮਿਹਨਤ ਕਰੀਏਗੇ, ਉਨਾ ਨਤੀਜਾ ਵੱਧਦਾ ਜਾਵੇਗਾ। ਅਸੀਂ ਆਪਣੀ ਕੌਮ ਦੇ ਚੈਨਲਾਂ ਨੂੰ ਸਪੋਰਟ ਕਰੀਏ, ਉਹਨਾਂ ਨੂੰ ਵੀ ਵਧਾਉਣ ਵਿੱਚ ਹੱਥ ਬੰਨ੍ਹ ਕੇ ਨਾਮ ਰਹੀਏ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਲਾਈਕ ਤੇ ਸ਼ੇਅਰ ਤਾਂ ਜ਼ਰੂਰ ਕਰੋ। ਵੀਡੀਓ ਨੂੰ ਗਰੁੱਪ ਗਰੁੱਪ ਵਿੱਚ ਪਾ ਦਿਓ। WhatsApp, Instagram, Telegram, Facebook, Snapchat, ਜਿੱਥੇ ਵੀ ਤੁਸੀਂ ਹੋ, ਉੱਥੇ ਸ਼ੇਅਰ ਦਬਾਓ। ਇੱਕ ਸ਼ੇਅਰ ਹਜ਼ਾਰਾਂ ਲੋਕਾਂ ਤੱਕ ਜਾਂਦਾ ਹੈ। ਜਦ ਦਸ ਲੱਖ ਸ਼ੇਅਰ ਹੋ ਜਾਂਦੇ ਹਨ, ਫਿਰ ਗਾਣੇ ਦਾ ਐਲਗੋਰਿਦਮ ਆਸਮਾਨ ਛੂਹ ਲੈਂਦਾ ਹੈ। ਮੈਨੂੰ ਪਤਾ ਹੈ ਕਿ ਤੁਸੀਂ ਹਰ ਵਾਰ ਆਪਣਾ ਫਰਜ਼ ਨਹੀਂ ਭੁੱਲਦੇ। ਮੂਸੇਵਾਲੇ ਦੀ ਆਵਾਜ਼ ਜਿੰਦੀ ਰੱਖਣ ਵਿੱਚ ਤੁਸੀਂ ਸਾਰੇ ਹਮੇਸ਼ਾ ਅੱਗ ਲਾਈ ਹੈ। ਇਹ ਵਾਰ ਵੀ ਉਹੀ ਕਰਨਾ ਹੈ। ਵੀਹ ਮਿਲੀਅਨ ਕਮੈਂਟ ਕੋਈ ਛੋਟੀ ਗੱਲ ਨਹੀਂ, ਪਰ ਪੰਜਾਬੀਓ, ਅਸੀਂ ਮਿਹਨਤ ਨਾਲ, ਜੋਸ਼ ਨਾਲ, ਇੱਕ ਦੂਜੇ ਦੇ ਨਾਲ ਖੜ੍ਹ ਕੇ ਇਹ ਕੰਮ ਕਰ ਸਕਦੇ ਹਾਂ। ਕੋਈ ਵੀ ਲਕਸ਼ ਉਦੋਂ ਹੀ ਮੁਸ਼ਕਿਲ ਹੁੰਦਾ ਹੈ ਜਦ ਅਸੀਂ ਉਹਨੂੰ ਮੁਸ਼ਕਿਲ ਮੰਨ ਲਈਏ, ਪਰ ਜਦ ਅਸੀਂ ਕਹਿੰਦੇ ਹਾਂ ਕਰਨਾ ਹੈ, ਫਿਰ ਉਹ ਕੰਮ ਹੋ ਕੇ ਹੀ ਰਹਿੰਦਾ ਹੈ। ਹਰ ਇੱਕ ਬੰਦੇ ਦਾ ਰੋਲ ਹੈ। ਤੁਸੀਂ ਇੱਕ ਕਮੈਂਟ ਵੀ ਕਰੋਗੇ ਤਾਂ ਵੀ ਕੀਮਤੀ ਹੈ, ਤੁਸੀਂ ਪੰਜਾਹ ਕਰੋਗੇ ਤਾਂ ਵੀ ਉਹ ਵੀ ਵੀਰ ਵਾਂਗੋ, ਤੁਸੀਂ ਪੰਜ ਸੌ ਕਰੋਗੇ ਤਾਂ ਕੌਮ ਦਾ ਮਾਣ ਵੱਧ ਜਾਏਗਾ। ਹਰ ਲਾਈਨ ਐਲਗੋਰਿਦਮ ਨੂੰ ਜਗਾਉਂਦੀ ਹੈ, ਹਰ ਇਮੋਜੀ ਚਾਰ ਗੁਣਾ ਰੀਚ ਵਧਾਉਂਦਾ ਹੈ। ਇਹ ਸਾਰਾ ਗੇਮ ਇੰਗੇਜਮੈਂਟ ਦਾ ਹੈ ਅਤੇ ਪੰਜਾਬੀਓ, ਇੰਗੇਜਮੈਂਟ ਪੈਦਾ ਕਰਨ ਵੇਲੇ ਸਾਡੀ ਕੌਮ ਨਾਲ ਕੋਈ ਟੱਕਰ ਲੈ ਨਹੀਂ ਸਕਦਾ। ਚਲੋ, ਹੁਣ ਸਮਾਂ ਆ ਗਿਆ ਹੈ ਇਸ ਮੁਹਿੰਮ ਨੂੰ ਤਾਜ਼ਗੀ ਦੇਣ ਦਾ। ਸਾਰੇ ਮਿਲ ਕੇ ਇੱਕ ਵਾਰੀ ਦੁਬਾਰਾ ਜੱਟਾਂ ਵਾਲੀ ਆਵਾਜ਼ ਬੋਲ ਪਈਏ। ਵੀਹ ਮਿਲੀਅਨ ਕਮੈਂਟ ਕਰਕੇ ਦਿਖਾਉਣੇ ਨੇ। Brotta ਨੂੰ ਦੁਨੀਆ ਵਿੱਚ ਨੰਬਰ ਇੱਕ ਟ੍ਰੈਂਡ ਤੇ ਲੈ ਕੇ ਆਉਣਾ ਹੈ। ਦੱਬ ਕੇ ਕੰਮ ਕਰੋ, ਦਿਲੋਂ ਸਪੋਰਟ ਦਿਓ ਤੇ ਹਮੇਸ਼ਾ ਦੀ ਤਰ੍ਹਾਂ ਪਿਆਰ, ਇੱਜ਼ਤ ਤੇ ਏਕਤਾ ਨਾਲ ਖੜੇ ਰਹੋ। ਜਿੱਦਾਂ ਮੂਸੇਵਾਲੇ ਨੇ ਕਿਹਾ ਸੀ, ਵਕਤ ਸਾਥ ਦੇਵੇ ਤਾਂ ਨਾਮ ਵੀ ਬਦਲ ਜਾਂਦੇ ਨੇ, ਪਰ ਭਾਈਓ ਤੇ ਭੈਣੋ, ਜਦ ਕੌਮ ਸਾਥ ਦੇਵੇ ਤਦ ਸਾਰਾ ਯੁੱਗ ਹੀ ਬਦਲ ਜਾਂਦਾ ਹੈ।